ਪ੍ਰੀਵਿਊ ਚੜਦੀ ਕਲਾ ਪੰਜਾਬ న్యూਸ ਤੇ ਇਸ ਵੇਲੇ ਦੀ ਖਬਰ ਅੰਮ੍ਰਿਤਸਰ ਤੋਂ ਅਕਾਲੀ ਦਲ ਸੰਯੁਕਤ ਦੇ ਆਗੂ ਸੁਖਦੇਵ ਸਿੰਘ ਟੀਡਸਾ ਹੋਏ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਿਲ ਕਿਹਾ ਕਿ ਅੱਜ ਗੁਰੂ ਘਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਮੱਥਾ ਟੇਕਣ ਦੇ ਲਈ ਆਏ ਹਾਂ ਇਸ ਦਰ ਤੋਂ ਹੀ ਜ਼ਿੰਦਗੀ ਸਭ ਕੁਝ ਮਿਲਿਆ ਹੈ ਇਸ ਤੋਂ ਇਲਾਵਾ ਕੋਈ ਹੋਰ ਔੜ ਆਸਰਾ ਨਹੀਂ ਹੈ ਕਿਹਾ ਕਿ ਅੱਜ ਗੁਰੂ ਘਰ ਵਿੱਚ ਅਰਦਾਸ ਕਰਨ ਆਏ ਹਾਂ ਮਹਾਰਾਜ ਸਾਨੂੰ ਸਿੱਧੇ ਰਸਤੇ ਪਾਵੇ ਅਸੀਂ ਪੰਜਾਬ ਦੇ ਪੰਥ ਦਾ ਕੁਝ ਭਲਾ ਕਰ ਸਕੀਏ ਵਾਹਿਗੁਰੂ ਸਾਨੂੰ ਤਾਕਤ ਬਖਸ਼ੇ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਤੇ ਸਮਝੌਤੇ ਤੇ ਉਹਨਾਂ ਕਿਹਾ ਕਿ ਕੱਲ ਕੋਰ ਕਮੇਟੀ ਦੀ ਮੀਟਿੰਗ ਹੋਣ ਜਾ ਰਹੀ ਹੈ ਉਸ ਤੋਂ ਬਾਅਦ ਹੀ ਸਾਰਾ ਸਾਫ਼ ਹੋ ਸਕੇਗਾ ਅੰਮ੍ਰਿਤਸਰ ਤੋਂ ਸੁਖਦੇਵ ਮੋਨੂ ਦੀ ਰਿਪੋਰਟ ਲਗਮਸਤ ਕਹਣਾ ਆ ਗੁਰੂ ਮਹਾਰਾਜ ਤੋਂ ਅਸ਼ੀਰਵਾਦ ਲੈਣ ਲਈ ਕਿ ਚੰਗੇ ਕੰਮ ਕਰਾਓ ਔਰ ਸਤੂ ਜੇ ਗਲਤੀ ਹੋਈ ਹੈ ਮਾਫ ਕਰੋ ਪਰ ਸਿੱਧੇ ਰਸਤੇ ਪਾਓ ਇਹ ਗੁਰੂ ਮਹਾਰਾਜ ਨੇ ਦਿੱਤਾ ਸਭ ਕੁਝ ਹੁਣ ਤੱਕ ਤੇ ਅੱਜ ਉਹਨਾਂ ਤੇ ਮੰਗਣਾ ਹੈ ਕਾਲੀ ਬਾਜਪਾ ਘਟ ਰੋ ਨੂੰ ਕਿਸਾ ਦੇਖ ਰਹੇ ਹੋ ਉਹ ਅਜੇ ਕੁਝ ਨਹੀਂ ਕਹਿ ਸਕਦੇ ਕੱਲ ਬਰਕਿੰਗ ਮੀਟਿੰਗ ਹੈ ਕੱਲ ਪਤਾ ਲੱਗੇਗਾ ਕੀ ਗੱਲਬਾਤ ਚੱਲੇਗੀ ਤੇ ਵੀ ਜਗੀਰਪੁਰ ਵੀ ਕਾਲੀ ਜਲ ਤੇ ਵਾਪਸ ਆ ਰਹੀ ਹੈ ਪਰ ਮਾਰੇ ਕੀ ਕਿਹਾ ਤਾਂ ਵੈਲਕਮ ਕਰਦੇ ਆ ਸਾਡੇ ਜਿਹਨੇ ਵੀ ਆ ਰਹੇ ਨੇ ਅਰਨ ਵੈਲਕਮ ਕਰਦੇ ਕਿਉਂਕਿ ਅੱਜ ਲੋੜ ਹੈ ਪੰਥ ਨੂੰ ਕਿਉਂਕਿ ਰਾਜਨੀਤਿਕ ਪਾਰਟੀ ਐ ਸ਼ਰਮ ਨਿਕਾਲੀ ਰਹੀ ਹੈ ਪੰਥ ਦੀ ਪੰਥਰ ਪੰਜਾਬ ਦਾ ਬਹੁਤ ਬੁਰਾ ਹਾਲ ਹੈ ਇਸ ਨੂੰ ਠੀਕ ਕਰ ਲਈ ਆਓ ਸਾਰੇ ਇਕੱਠੇ ਹੋ ਕੇ ਅਸੀਂ ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ ਕਹਿਣਾ ਚਾਹਾਂਗੇ ਕਿ ਆਓ ਪੰਥ ਨੂੰ ਬਚਾ ਲਓ ਕੁਝ ਹੋਰ ਛੋਟੀਆਂ ਮੋਟੀਆਂ ਗੱਲਾਂ ਛੱਡੋ ਤੇ ਪੰਥ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਅਰchna ਨੇ ਕਦਰ ਪੰਜਾਬ ਨੂੰ ਜਿਸ ਪੰਜਾਬ ਲਈ ਸਾਰਾ ਕੁਝ ਹੈ ਉਹਨੂੰ ਵਿਚਾਣਾ ਜੀ ਜ਼ਰੂਰ ਹੈ ਕੀ ਲੱਗਦਾ ਬੀਬੀ ਜੀ ਪਹਿਲੇ ਚਲਕੋ ਗਏ ਸੀ ਹੁਣ ਫੇਰ ਕਾਲੀ ਦਲ ਚ ਆਉਣ ਦਾ ਕੀ ਮਤਲਬ ਹੈ ਉਹ ਤਾਂ ਉਹ ਦਾਪਕੇ ਤੇ ਮੈਨੂੰ ਕੱਢਿਆ ਸੀ ਉਹਨਾਂ ਨੇ ਆ ਕੇ ਸੁਬੀਰ ਸਿੰਘ ਤੇ ਆ ਕੇ ਵਾਪਸ ਲੈ ਲਿਆ ਨਹੀਂ ਉਹਨਾਂ ਨੇ ਬਹੁਤ ਪਹਿਲੇ ਬੋਲਿਆ ਵੀਡੀਓ ਦੇ ਅੱਗੇ ਆਜੇ ਵੀ ਕਿ ਨਾ ਮੈਂ ਕਾਲੀ ਦਲ ਤੇ ਨਹੀਂ ਆਵਾਂਗੀ ਚਲੋ ਇਹ ਤਾਂ ਇਹ ਤਾਂ ਇਹ ਤਾਂ ਜਦੋਂ ਲੜਾਈ ਹੁੰਦੀ ਆ ਉਦੋਂ ਸਾਰਾ ਕੁਝ ਕਹਿੰਦਾ ਪੈਂਦਾ ਲੈ ਕੇ ਕੇਂਦਰ ਸਰਕਾਰ ਨਾਲ ਕੀ ਗੱਲ ਹੈ ਦੇਖੋ ਇਹ ਤਾਂ ਜ਼ਰੂਰ ਇਹਦਾ ਮੇਰੀ ਗੱਲ ਲੈ ਕੇ ਹੀ ਅਗੇ ਟੁੱਟ ਜਾਈ ਗੱਲ ਠੀਕ ਹੈ